ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬੀ ਲਿਖਤ ਚੈਨਲ। ਪੰਜਾਬੀ ਲਿਖਤ ਚੈਨਲ ਦੇ ਵਿੱਚ ਅਸੀਂ ਕੋਈ ਨਾ ਕੋਈ ਰੋਜ਼ਾਨਾ ਹੀ ਕੋਈ ਧਾਰਮਿਕ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ ਤੇ ਆਪਣੇ ਪਰਿਵਾਰ ਦੇ ਨਾਲ ਆਪਣੀ ਜ਼ਿੰਦਗੀ ਦੇ ਪਲਾਂ ਨੂੰ ਵਧੀਆ ਬਿਤਾ ਰਹੇ ਹੋਵੋਗੇ। ਵਰ੍ਹਾ 2025 ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਅੱਜ 8 ਤਰੀਕ ਹੋ ਗਈ ਆ ਤੇ ਪਿਛਲੇ ਦਿਨਾਂ ਤੋਂ ਹੀ ਆਪਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਪਰ ਚੈਨਲ ਦੀ ਗਰੋਥ ਦੇ ਸ਼ੁਰੂ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੁੰਗਾਰਾ ਸੀ, ਬਹੁਤ ਸਬਸਕ੍ਰਾਈਬਰ ਜੁੜ ਰਹੇ ਸੀ। ਹੁਣ ਥੋੜ੍ਹੇ ਸਬਸਕ੍ਰਾਈਬਰ ਘੱਟ ਹੈ ਤੇ ਕੋਸ਼ਿਸ਼ ਕਰੋ ਕਿ ਆਪਣੇ ਦੋਸਤ ਨੂੰ ਜ਼ਰੂਰ ਬਣਦਾ ਹੋਇਆ ਇੱਜ਼ਤ, ਮਾਣ ਤੇ ਪਿਆਰ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਪਰਿਵਾਰਾਂ ਦੇ ਨਾਲ ਅੱਗੇ ਸਾਂਝਾ ਜ਼ਰੂਰ ਕਰੋ, ਕਿਉਂਕਿ ਇਹ ਪ੍ਰੋਗਰਾਮ ਤੁਸੀਂ ਹਰ ਥਾਂ ਤੇ ਬੈਠ ਕੇ, ਹਰ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਸੁਣ ਸਕਦੇ ਹੋ, ਦੇਖ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਸਿਰਫ ਕੁਛ ਪਰਮਾਤਮਾ ਦੀਆਂ ਉਹ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਗੱਲਾਂ ਕਰਦੇ ਹਾਂ। ਇਹਦੇ ਵਿੱਚ ਇਹੋ ਜਿਹੀ ਕੋਈ ਵੀ ਇਤਰਾਜ਼ਯੋਗ ਸ਼ਬਦ ਜਾਂ ਟਿੱਪਣੀ ਨਹੀਂ ਹੁੰਦੀ ਕਿ ਤੁਸੀਂ ਪਰਿਵਾਰਾਂ ਵਿੱਚ ਜਾਂ ਬੱਚਿਆਂ ਵਿੱਚ ਬੈਠ ਕੇ ਨਾ ਦੇਖ ਸਕੋ। ਜੋ ਇਨਸਾਨ ਤੁਹਾਡੇ ਪਿਆਰ ਨਾਲ ਤੁਹਾਡਾ ਨਹੀਂ ਹੋਇਆ, ਉਹਨੂੰ ਰੱਬ ਕੋਲੋਂ ਦੁਆਵਾਂ ਕਰ ਮੰਗਣ ਦਾ ਵੀ ਕੋਈ ਫਾਇਦਾ ਨਹੀਂ ਹੈ। ਜੋ ਇਨਸਾਨ ਤੁਹਾਡੇ ਪਿਆਰ ਨਾਲ ਤੁਹਾਡਾ ਨਹੀਂ ਹੋਇਆ, ਉਹਨੂੰ ਰੱਬ ਕੋਲੋਂ ਦੁਆਵਾਂ ਕਰ ਕਰ ਮੰਗਣ ਦਾ ਵੀ ਕੋਈ ਫਾਇਦਾ ਨਹੀਂ। ਤੂਫਾਨ ਵੀ ਆਉਣਾ ਚਾਹੀਦਾ ਹੈ ਜ਼ਿੰਦਗੀ ਦੇ ਵਿੱਚ, ਪਤਾ ਚੱਲ ਜਾਂਦਾ ਹੈ ਕੌਣ ਸਾਡਾ ਹੱਥ ਛੱਡ ਕੇ ਭੱਜਦਾ ਹੈ ਅਤੇ ਕੌਣ ਹੱਥ ਫੜ ਕੇ। ਲਿਬੜਿਆ ਬੰਦਾ ਜਾਂ ਤਾਂ ਪਾਗਲ ਹੋ ਸਕਦਾ ਏ ਜਾਂ ਫਿਰ ਉਹ ਮਿਹਨਤੀ ਹੋਵੇਗਾ। ਲਿਬੜ ਲਿਬੜ ਕੇ ਮੁੜਕਾ ਵੇਚਣ ਵਾਲੇ ਨੂੰ ਹੀ ਪਤਾ ਹੁੰਦਾ ਮਿਹਨਤ ਦਾ ਪੈਸਾ ਕਿਹਨੂੰ ਕਹਿੰਦੇ ਨੇ। ਲਿਬੜਿਆ ਬੰਦਾ ਲਿਬੜਿਆ ਬੰਦਾ ਜਾਂ ਤਾਂ ਪਾਗਲ ਹੋ ਸਕਦਾ ਹੈ ਜਾਂ ਫਿਰ ਉਹ ਮਿਹਨਤੀ ਹੋਵੇਗਾ। ਲਿਬੜ ਲਿਬੜ ਕੇ ਮੁੜਕਾ ਵੇਚਣ ਵਾਲੇ ਨੂੰ ਹੀ ਪਤਾ ਹੁੰਦਾ ਮਿਹਨਤ ਦਾ ਪੈਸਾ ਕਿਹਨੂੰ ਕਹਿੰਦੇ ਨੇ। ਇੰਨਾ ਕੁ ਦੇਵੀਂ ਮੇਰੇ ਮਾਲਕਾ ਕਿ ਮੈਂ ਜ਼ਮੀਨ ਤੇ ਹੀ ਰਹਾਂ, ਤਾਂ ਲੋਕ ਉਸ ਨੂੰ ਮੇਰਾ ਬੜੱਪਣ ਸਮਝਣ, ਮੇਰੀ ਔਕਾਤ ਨਹੀਂ। ਕਲੌਕ ਠੀਕ ਕਰਨ ਵਾਲੇ ਤਾਂ ਬਹੁਤ ਨੇ, ਪਰ ਟਾਈਮ ਤਾਂ ਰੱਬ ਨੇ ਹੀ ਠੀਕ ਕਰਨਾ ਹੈ। ਕਲੌਕ ਠੀਕ ਕਰਨ ਵਾਲੇ ਕਾਰੀਗਰ ਤਾਂ ਬਹੁਤ ਮਿਲ ਜਾਣਗੇ, ਪਰ ਟਾਈਮ ਤਾਂ ਵਾਹਿਗੁਰੂ ਨੇ ਹੀ ਠੀਕ ਕਰਨਾ।
ਇੰਨਾ ਹੰਕਾਰ ਵੀ ਨਹੀਂ ਚੰਗਾ ਦੋਸਤਾ, ਪਿਆਰ ਨਾਲ ਮਸਲੇ ਸਵਾਰ ਹੁੰਦੇ ਨੇ। ਜਾਨ ਤਾਂ ਕਈ ਲੈ ਲੈਂਦੇ ਯਾਰ ਬਣ ਕੇ, ਪਰ ਜਾਨ ਦੇਣ ਵਾਲੇ ਘੱਟ ਯਾਰ ਹੁੰਦੇ ਆ। ਘਰੋਂ ਵੀ ਨਹੀਂ ਮਾੜੇ, ਉੱਦਾਂ ਵੀ ਨਹੀਂ ਦਬਦੇ, ਅਸਲੇ ਕਦੇ ਵੀ ਸਿੱਲ੍ਹਾਂ 'ਚੋਂ ਨਹੀਂ ਲੱਭਦੇ। ਘਰੋਂ ਵੀ ਨਹੀਂ ਮਾੜੇ, ਉੱਦਾਂ ਵੀ ਨਹੀਂ ਦਬਦੇ, ਅਸਲੇ ਕਦੇ ਵੀ ਸਿੱਲ੍ਹਾਂ 'ਚੋਂ ਨਹੀਂ ਲੱਭਦੇ। ਇਹ ਦੁਨੀਆ ਰੰਗ ਬਰੰਗੀ, ਕੋਈ ਕਾਲਾ ਤੇ ਕੋਈ ਗੋਰਾ, ਕਿਸੇ ਦਾ ਦਿਲ ਵੱਡਾ ਏ ਤੇ ਕਿਸੇ ਦਾ ਥੋੜ੍ਹਾ। ਜਿਵੇਂ ਦੁਨੀਆ ਚੱਲਦੀ ਏ, ਅਸੀਂ ਵੀ ਉਂਝ ਹੀ ਹੋ ਲਈਦਾ, ਹੱਸਦੇ ਨਾਲ ਹੱਸ ਲਈਦਾ ਤੇ ਰੋਂਦੇ ਨਾਲ ਰੋ ਲਈਦਾ। ਇਹ ਦੁਨੀਆ ਰੰਗ ਬਰੰਗੀ, ਕੋਈ ਕਾਲਾ ਤੇ ਕੋਈ ਗੋਰਾ, ਕਿਸੇ ਦਾ ਦਿਲ ਵੱਡਾ ਤੇ ਕਿਸੇ ਦਾ ਥੋੜ੍ਹਾ ਜਿਹਾ। ਜਿਵੇਂ ਦੁਨੀਆ ਚੱਲਦੀ ਏ ਤੇ ਅਸੀਂ ਵੀ ਉਂਝ ਹੀ ਹੋ ਲਈਦਾ, ਹੱਸਦੇ ਨਾਲ ਹੱਸ ਲਈਦਾ ਤੇ ਰੋਂਦੇ ਨਾਲ ਰੋ ਲਈਦਾ। ਔਰਤ ਦੀ ਇੱਜ਼ਤ, ਕਿਸਾਨ ਦੀ ਮਿਹਨਤ ਤੇ ਸੈਨਿਕ ਦੀ ਜ਼ਿੰਦਗੀ ਨੂੰ ਛੱਡ ਕੇ ਇਸ ਦੇਸ਼ ਵਿੱਚ ਬਾਕੀ ਸਭ ਕੁਝ ਮਹਿੰਗਾ ਹੈ। ਔਰਤ ਦੀ ਇੱਜ਼ਤ, ਕਿਸਾਨ ਦੀ ਮਿਹਨਤ ਤੇ ਸੈਨਿਕ ਦੀ ਜ਼ਿੰਦਗੀ ਨੂੰ ਛੱਡ ਕੇ ਇਸ ਦੇਸ਼ ਵਿੱਚ ਬਾਕੀ ਸਭ ਕੁਝ ਮਹਿੰਗਾ ਹੈ। ਗਲਤੀਆਂ ਨੂੰ ਮਾਫ਼ ਕਰਨਾ ਸਿੱਖ ਸੱਜਣਾ, ਗਲਤੀਆਂ ਨੂੰ ਮਾਫ਼ ਕਰਨਾ ਸਿੱਖ ਸੱਜਣਾ, ਗੁੱਸੇ ਹੋ ਕੇ ਜੱਗ ਵਿੱਚ ਲੱਖਾਂ ਤੁਰੇ ਫਿਰਦੇ ਨੇ। ਗੁੱਸੇ ਹੋ ਕੇ ਜੱਗ ਵਿੱਚ ਲੱਖਾਂ ਤੁਰੇ ਫਿਰਦੇ ਨੇ। ਕਿਸੇ ਤੋਂ ਕਦੇ ਵੀ ਕੋਈ ਉਮੀਦ ਨਾ ਰੱਖੋ, ਕਿਸੇ ਤੋਂ ਕਦੇ ਵੀ ਕੋਈ ਉਮੀਦ ਨਾ ਰੱਖੋ, ਕਿਉਂਕਿ ਉਮੀਦ ਹਮੇਸ਼ਾ ਦਰਦ ਦਿੰਦੀ ਹੈ। ਉਮੀਦ ਹਮੇਸ਼ਾ ਦਰਦ ਦਿੰਦੀ ਹੈ। ਨਾ ਰੱਖੋ ਨਾਰਾਜ਼ਗੀ ਦਿਲ ਦੇ ਵਿੱਚ, ਦਿਲ ਨੂੰ ਸਾਫ਼ ਕਰ ਦਿਓ। ਨਾ ਰੱਖੋ ਨਾਰਾਜ਼ਗੀ ਦਿਲ ਵਿੱਚ, ਦਿਲ ਨੂੰ ਸਾਫ਼ ਕਰ ਦਿਓ। ਜਿਸ ਨੇ ਬਿਨਾਂ ਲੱਗੇ ਖੁਦ ਨੂੰ ਅਧੂਰਾ ਬਿਹਤਰ ਹੈ, ਜਿਸ ਦੇ ਬਿਨਾਂ ਲੱਗੇ ਖੁਦ ਨੂੰ ਅਧੂਰਾ ਬਿਹਤਰ ਹੈ, ਉਸ ਨੂੰ ਹਮੇਸ਼ਾ ਮਾਫ਼ ਕਰ ਦਿਓ। ਜਿਸ ਦੇ ਬਿਨਾਂ ਲੱਗੇ ਕਿ ਦਿਲ ਅਧੂਰਾ ਬਿਹਤਰ ਹੈ, ਉਸ ਨੂੰ ਹਮੇਸ਼ਾ ਮਾਫ਼ ਕਰ ਦਿਓ। ਕਿਉਂਕਿ ਜਿਹੜਾ ਮਾਫ਼ੀ ਸ਼ਬਦ ਹੈ, ਇਹ ਇੱਕ ਵੱਡੇਪਣ ਦੀ, ਤੁਹਾਡੇ ਦੀ ਬੜੱਪਣ ਦੀ ਨਿਸ਼ਾਨੀ ਹੈ। ਇਸ ਲਈ ਮਾਫ਼ ਕਰਨਾ ਤੇ ਮਾਫ਼ੀ ਮੰਗਣਾ ਬਹੁਤ ਵੱਡੀ ਹੈ। ਭਾਰਤ ਇੱਕ ਐਸਾ ਦੇਸ਼ ਹੈ ਜਿੱਥੇ ਟ੍ਰੈਫਿਕ ਲਾਈਟਾਂ ਨਾਲੋਂ ਜ਼ਿਆਦਾ ਲੋਕ ਬਿੱਲੀ ਨੂੰ ਦੇਖ ਕੇ ਰੁਕ ਜਾਂਦੇ ਨੇ। ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਟ੍ਰੈਫਿਕ ਲਾਈਟਾਂ ਨਾਲੋਂ ਜ਼ਿਆਦਾ ਲੋਕ ਬਿੱਲੀ ਨੂੰ ਦੇਖ ਕੇ ਰੁਕ ਜਾਂਦੇ ਨੇ। ਹਰ ਚੀਜ਼ ਕਿਸਮਤ 'ਤੇ ਛੱਡੀ ਜਾਵੇ ਤਾਂ ਕਿਸਮਤ ਕੁਝ ਵੀ ਨਹੀਂ ਛੱਡਦੀ। ਹਰ ਚੀਜ਼ ਕਿਸਮਤ 'ਤੇ ਛੱਡੀ ਜਾਵੇ ਤਾਂ ਕਿਸਮਤ ਕੁਝ ਵੀ ਨਹੀਂ ਛੱਡਦੀ। ਕਿਸੇ ਨੂੰ ਇਜ਼ਹਾਰ ਕਰਕੇ ਤਾਂ ਹਰ ਕੋਈ ਪਿਆਰ ਕਰ ਲੈਂਦਾ ਏ, ਪਰ ਜੋ ਬਿਨਾਂ ਇਜ਼ਹਾਰ ਕੀਤੇ ਕੀਤਾ ਜਾਵੇ, ਉਹ ਹੁੰਦਾ ਹੈ ਸਭ ਤੋਂ ਮਿਠਾਸ ਭਰਿਆ ਪਿਆਰ। ਕਿਸੇ ਨੂੰ ਇਜ਼ਹਾਰ ਕਰਕੇ ਤਾਂ ਹਰ ਕੋਈ ਪਿਆਰ ਕਰ ਲੈਂਦਾ ਏ, ਪਰ ਜੋ ਬਿਨਾਂ ਇਜ਼ਹਾਰ ਕੀਤੇ ਕੀਤਾ ਜਾਏ, ਉਹ ਹੁੰਦਾ ਏ ਸਭ ਤੋਂ ਮਿਠਾਸ ਭਰਿਆ ਪਿਆਰ।
ਜਾਤ ਪਾਤ ਬਣਾਈ ਨੀ ਇਨਸਾਨਾਂ ਨੇ, ਕੋਈ ਸੈਣੀ ਤੇ ਕੋਈ ਜੱਟ, ਪਰ ਇਸ ਦੁਨੀਆ ਤੇ ਚੰਗੇ ਲੋਕ ਮਿਲਦੇ ਬਹੁਤ ਨੇ ਘੱਟ। ਜਾਤ ਪਾਤ ਬਣਾਈ ਇਨਸਾਨਾਂ ਨੇ, ਕੋਈ ਸੈਣੀ ਤੇ ਕੋਈ ਜੱਟ, ਪਰ ਇਸ ਦੁਨੀਆ ਤੇ ਚੰਗੇ ਲੋਕ ਮਿਲਦੇ ਨੇ ਬਹੁਤ ਘੱਟ। ਲੋਕ ਰਿਸ਼ਤੇ ਬਣਾਉਣ 'ਚ ਤੇ ਦਿਲ ਤੋੜਨ 'ਚ ਬਹੁਤ ਜਲਦਬਾਜ਼ੀ ਕਰ ਜਾਂਦੇ ਨੇ। ਲੋਕ ਰਿਸ਼ਤੇ ਬਣਾਉਣ 'ਚ ਤੇ ਦਿਲ ਤੋੜਨ 'ਚ ਬਹੁਤ ਜਲਦਬਾਜ਼ੀ ਕਰ ਜਾਂਦੇ ਨੇ। ਕੁੱਛੜ ਬਹਿ ਕੇ ਮੁੰਨੇ ਦਾੜ੍ਹੀ ਤਾਂ ਹੀ ਕਹਿੰਦੇ ਲੋਕ, ਕੁੱਛੜ ਬਹਿ ਕੇ ਮੁੰਨੇ ਦਾੜ੍ਹੀ ਤਾਂ ਹੀ ਕਹਿੰਦੇ ਲੋਕ, ਦੁਸ਼ਮਣ ਨਾਲੋਂ ਬੁਰਾ ਮਤਲਬੀ ਯਾਰ ਹੁੰਦਾ, ਦੁਸ਼ਮਣ ਨਾਲੋਂ ਬੁਰਾ ਮਤਲਬੀ ਯਾਰ ਹੁੰਦਾ। ਭੁੱਲ ਜਾਂਦੀਆਂ ਸਮੇਂ ਨਾਲ ਬਹੁਤ ਸਾਰੀਆਂ ਗੱਲਾਂ, ਭੁੱਲ ਜਾਂਦੀਆਂ ਸਮੇਂ ਨਾਲ ਬਹੁਤ ਸਾਰੀਆਂ ਗੱਲਾਂ, ਭੁੱਲਣਾ ਮੁਸ਼ਕਲ ਪਹਿਲਾਂ ਪਿਆਰ ਹੁੰਦਾ। ਰਾਤਾਂ ਕਪੀੜ ਦੇ ਕੇ ਕੱਟ ਦਿੰਦਾ ਸੂਲੀ, ਫੁੱਲਾਂ ਨਾਲੋਂ ਚੰਗਾ ਤਾਈਓਂ ਖਾਰ ਹੁੰਦਾ। ਸੁਣਿਆ ਕਦੇ ਨਾ ਮਿਲਦੀ ਪੱਤਣ ਦੋ ਬੇੜੀਆਂ ਤੇ ਜੋ ਸਦਾ ਸਵਾਰ ਹੁੰਦਾ। ਉਹਨਾਂ ਨੂੰ ਕਦੇ ਵੀ ਪੱਤਣ ਨਹੀਂ ਮਿਲਦੀ ਜੋ ਦੋ ਬੇੜੀਆਂ ਤੇ ਸਵਾਰ ਹੁੰਦਾ। ਅੱਖ ਨਾਲ ਅੱਖ ਨਹੀਂ ਕਦੇ ਮਿਲਾ ਸਕਦਾ ਆਦਮੀ ਯਾਰੋ ਜੋ ਗੁਨਾਹਗਾਰ ਹੁੰਦਾ। ਵੇਚ ਕੇ ਖਾ ਜਾਣਾ ਸੀ ਮਤਲਬੀ ਲੋਕਾਂ ਨੇ, ਵੇਚ ਕੇ ਖਾ ਜਾਣਾ ਸੀ ਮਤਲਬੀ ਲੋਕਾਂ, ਜੇ ਰੱਬ ਵੀ ਕਿਧਰੇ ਸਾਡੇ ਵਿਚਕਾਰ ਹੁੰਦਾ। ਕਿਉਂਕਿ ਅੱਜ ਲੋਕ ਇੰਨੇ ਕੁ ਸੈਲਫਿਸ਼ ਹੋ ਗਏ ਆ ਕਿ ਆਪਣਾ ਮਤਲਬ ਕੱਢਦਿਆਂ ਸਾਰ ਹੀ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਨੇ। ਸੋ ਇਸ ਕਰਕੇ ਦੋਸਤੋ, ਮਤਲਬੀ ਕਦੇ ਨਾ ਬਣੋ। ਜ਼ਿੰਦਗੀ ਸੋਹਣੀ ਹੈ, ਬਹੁਤ ਕੁਝ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਬਹੁਤ ਵਧੀਆ ਇਸ ਧਰਤੀ ਤੇ ਆਏ ਹੋ, ਇਸ ਲੁਕਾਈ ਤੇ ਆਏ ਹੋ। ਹੋ ਸਕੇ ਤਾਂ ਅਸੀਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਉਹਦੀ ਦਰਗਾਹ ਦੇ ਵਿੱਚ ਲੇਖੇ ਤਾਂ ਫਿਰ ਚੰਗਿਆਂ ਦੇ ਹੀ ਹੋਣੇ ਨੇ। ਸੋ ਸਾਡੀ ਅੱਜ ਦੀ ਗੱਲਬਾਤ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਨੂੰ ਜ਼ਰੂਰ ਦੱਸਣਾ ਗਾ। ਤੇ ਕੱਲ੍ਹ ਨੂੰ ਮਿਲਾਂਗੇ ਇਸੇ ਵੇਲੇ ਇਸੇ ਚੈਨਲ ਤੇ। ਤੇ ਉਦੋਂ ਤੱਕ ਲਈ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ।